ਦੋਰਾਹਾ ਜੀਟੀ ਰੋਡ ਤੇ ਵਰਨਾ ਕਾਰ ਨੂੰ ਟਰੱਕ ਨੇ ਮਾਰੀ ਟੱਕਰ, ਕਾਰ ਸਵਾਰ ਬਾਲ-ਬਾਲ ਬਚੇ। ਮਿਲੀ ਜਾਣਕਾਰੀ ਅਨੁਸਾਰ ਐਸਐਸਐਫ ਦੀ ਟੀਮ ਨੇ ਦੱਸਿਆ ਕਿ ਦੋਰਾਹਾ ਜੀਟੀ ਰੋਡ ਤੇ ਲੁਧਿਆਣਾ ਤੋਂ ਖੰਨਾ ਵੱਲ ਆ ਰਹੀ ਵਰਨਾ ਕਾਰ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਕਾਰ ਜੀਟੀ ਰੋਡ ਤੇ ਪਲਟ ਗਈ। ਉੱਥੇ ਹੀ ਕਾਰ 'ਚ ਸਵਾਰ ਦੋਨੋਂ ਨੌਜਵਾਨ ਬਾਲ-ਬਾਲ ਬਚੇ। ਉੱਥੇ ਹੀ ਮੌਕੇ ਤੇ ਐਸਐਸਐਫ ਦੀ ਟੀਮ ਨੇ ਪਹੁੰਚ ਕੇ ਜੀਟੀ ਰੋਡ ਤੋਂ ਗੱਡੀ ਸਾਈਡ ਤੇ ਕਰਵਾ ਜ਼ਖਮੀਆਂ ਨੂੰ ਫਸਟ ਏਡ ਦਿੱਤੀ।
ਸਰ, ਕੀ ਮਾਮਲਾ? ਦੋਰਾਹਾ ਜੀਟੀ ਰੋਡ ਤੇ ਖੜੇ ਹੋ ਤੁਸੀਂ।
ਇੱਥੇ ਨਾ ਸਰ ਅਸੀਂ ਨੀਅਰ ਲਿਬੜਾ ਖੜੇ ਸੀਗੇ, ਐਸਐਸਐਫ ਟੀਮ ਆਪਣੀ ਖੰਨੇ ਦੀ, ਤੇ ਉੱਥੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਜੀ 7:47 ਮਿੰਟ ਤੇ। ਤੇ ਮੈਸੇਜ ਅਸੀਂ ਨੋਟ ਕਰਦੇ ਸਾਰ ਜਦੇ ਉੱਥੋਂ 10 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਜੀ। ਪਹੁੰਚਣ ਤੇ ਆ ਕੇ ਦੇਖਿਆ ਸਾਨੂੰ, ਅਸੀਂ ਫੋਨ ਤੇ ਪਹਿਲਾਂ ਗੱਲ ਕਰ ਲਈ ਸੀ, ਇਹਨਾਂ ਨੇ ਫੋਨ ਨੰਬਰ ਸੀਗਾ, ਜਿਹੜੀ ਕੰਪਲੇਂਟ ਸੀ ਜੀ। ਉਹ ਕਹਿੰਦੇ ਵੀ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਟਰੱਕ ਵਾਲਾ ਸੀਗਾ ਵੀ ਉਹਦੇ ਵਿੱਚ ਗੱਡੀ ਇਹ ਹਿੱਟ ਹੋ ਗਈ ਜੀ, ਵਰਨਾ ਆਪਣੀ, ਜਿਹੜੀ ਲੁਧਿਆਣੇ ਸਾਈਡ ਤੋਂ ਆ ਰਿਹਾ ਸੀ ਜੀ ਖੰਨਾ ਸਾਈਡ ਨੂੰ, ਤੇ ਗੱਡੀ ਪਲਟ ਗਈ ਸੀ। ਰੋਡ ਅਸੀਂ ਕਲੀਅਰ ਕਰਵਾਤਾ ਜੀ। ਟਰੱਕ ਵਾਲਾ ਸੀਗਾ ਜੀ, ਸਾਡੇ ਆਉਣ ਤੋਂ ਪਹਿਲਾਂ ਇਹ ਕਹਿੰਦੇ ਮੁੰਡੇ ਦੱਸਦੇ ਆ ਵੀ ਭੱਜ ਗਿਆ ਸੀਗਾ ਸਰ।
ਸਰ, ਕਿੰਨੇ ਬੰਦੇ ਸਵਾਰ ਸੀ ਕਾਰ ਦੇ ਵਿੱਚ ਜੀ?
ਇਹਦੇ ਵਿੱਚ ਦੋ ਜਣੇ ਸੀਗੇ ਸਰ, ਮੁੰਡੇ ਦੋ ਜੀ। ਇਹ ਕੋਈ ਵਿਆਹ ਵਗੈਰਾ ਦਾ ਸਮਾਨ ਲੈ ਕੇ ਕੋਈ ਕਾਰਡ ਕੂਡ ਵੰਡਣ ਜਾ ਰਹੇ ਸੀ ਸਰ। ਉਹਨਾਂ ਦਾ ਕੋਈ ਆਪਣੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਬਚਾਅ ਰਿਹਾ ਜੀ ਦੋਨਾਂ ਦਾ?
ਮਾੜੇ ਮੋਟੀਆਂ ਸੱਟਾਂ ਫੇਟਾਂ ਸੀਗੀਆਂ ਜਿਹਨਾਂ ਨੂੰ ਫਸਟ ਏਡ ਅਸੀਂ ਦੇਤੀ ਆ ਉਹਨਾਂ ਦੇ ਕੋਈ।
ਜਾ ਕਿੱਧਰ ਨੂੰ ਰਹੇ ਸੀ ਜੀ, ਕਿੱਥੋਂ ਤੋਂ ਕਿੱਥੇ ਤੱਕ?
ਇਹ ਜਾ ਰਹੇ ਸੀ, ਲੁਧਿਆਣੇ ਸਾਈਡ ਤੋਂ ਆਏ ਸੀ ਜੀ, ਗੋਬਿੰਦਗੜ੍ਹ ਸਾਈਡ ਸਰਹੰਦ ਨੂੰ ਜਾ ਰਹੇ ਸੀ।